ਹੈਲੋ, ਗੁੱਡ ਮਾਰਨਿੰਗ ਐਂਡ ਸਤਿ ਸ਼੍ਰੀ ਅਕਾਲ ਦੋਸਤੋ। ਸਵਾਗਤ ਕਰਦੇ ਹਾਂ ਤੁਹਾਨੂੰ ਆਪਣੇ ਮਿੰਨੀ ਵਲੌਗ ਦੇ ਵਿੱਚ। ਤੋਂ ਸ਼ੁਰੂਆਤ ਕਰਦੇ ਹਾਂ। ਅੱਜ ਸੁਨਹਿਰੀ ਸੁਨਹਿਰੀ ਧੁੱਪ ਨਿਕਲ ਚੁੱਕੀ ਹੈ ਤੇ ਸਾਡਾ ਜਿਹੜਾ ਮੌਸਮ ਹੈ, ਬਿਲਕੁਲ ਨੀਟ ਐਂਡ ਕਲੀਨ ਹੈ। ਤੇ ਦੋਸਤੋ, ਆਹ ਦੇਖੋ, ਪੁਰਾਣੇ ਸਮੇਂ 'ਚ ਜਿਹੜੀਆਂ ਕੰਧਾਂ ਹੁੰਦੀਆਂ ਸਨ, ਕਿੱਡ ਕਿੱਡੀਆਂ ਮੋਟੀਆਂ। ਆਹ ਦਰਵਾਜ਼ੇ ਦੇਖੋ ਕਿੰਨੇ ਸੋਹਣੇ ਤੇ ਆਹ ਦੇਖਿਓ ਮੀਨਾਕਾਰੀ ਕਿੰਨੀ ਸੋਹਣੀ। ਕਹਿੰਦੇ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਫੈਸ਼ਨ ਘੱਟ ਸੀ, ਆਹ ਫੈਸ਼ਨ ਦਾ ਹੀ ਦੌਰ ਸੀ। ਦੇਖੋ ਕਿੰਨੀ ਬਰੀਕੀ ਨਾਲ, ਭਾਵੇਂ ਉਸ ਟਾਈਮ ਮਸ਼ੀਨੀ ਯੁੱਗ ਨਹੀਂ ਸੀ, ਫਿਰ ਵੀ ਹਲਕਾ ਹਲਕਾ ਡਿਜ਼ਾਈਨ ਕਿਵੇਂ ਨਾ ਕਿਵੇਂ ਭਾਈ, ਪਤਾ ਨਹੀਂ ਕਿਸ ਤਰ੍ਹਾਂ ਮਸ਼ੀਨ ਨਾਲ ਆਹ ਜਿਹੜੀਆਂ ਵਿੱਚ ਵਿੱਚ ਡੱਬੇ ਜਿਹੇ ਬਣਾਏ ਆ, ਮੋਲਡਿੰਗ ਇੰਨੀ ਉਹ ਇੱਦਾਂ ਦੀ ਬਣਦੀ, ਇਸੇ ਤਰ੍ਹਾਂ ਡਿਜ਼ਾਈਨ ਪਾਉਂਦੇ ਸੀ, ਹੈ ਨਾ। ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ, ਅਸੀਂ ਵੀ ਦੇਖਦੇ ਹੁੰਦੇ ਸੀ ਵੀ ਇੱਦਾਂ ਦੇ ਜਿਹੜੇ ਦਰਵਾਜ਼ੇ ਲੱਗੇ ਹੁੰਦੇ ਸੀ ਤਾਂ ਆਪਾਂ ਇਹਨਾਂ ਨਾਲ ਬੜਾ ਖੇਲਣਾ, ਘੁੰਮਣਾ, ਝੂਟੇ ਲੈਣੇ। ਅਤੇ ਦੋਸਤੋ, ਇਹ ਸਮਾਂ ਜਿਹੜਾ ਬਹੁਤ ਵਧੀਆ ਹੁੰਦਾ ਸੀ। ਘਰ ਕੱਚੇ ਸੀ ਤਾਂ ਪਿਆਰ ਪੱਕੇ ਸੀ। ਅੱਜ ਕੀ ਇੱਕ ਘਰ ਬਣਾ ਲਏ ਪੱਕੇ ਤਾਂ ਪਿਆਰ ਕੱਚੇ ਟੁੱਟ ਗਏ ਜੀ। ਸੋ ਇਸੇ ਤਰ੍ਹਾਂ ਹੈ, ਸਮੇਂ ਸਮੇਂ ਦੀ ਗੱਲ ਹੈ। ਜਦੋਂ ਜੇ ਮਕਾਨ ਪੱਕੇ ਬਣਾਉਣੇ ਨਾ ਲੋਕਾਂ ਨੇ ਤਾਂ ਪਿਆਰ ਵੀ ਖਤਮ ਹੋ ਗਏ। ਇਸੇ ਦੋਸਤੋ, ਤੁਹਾਨੂੰ ਮੈਂ ਇਸ ਮਕਾਨ ਦੀ ਕਹਾਣੀ ਸੁਣਾਉਂਦੀ ਹਾਂ। ਇਸ ਮਕਾਨ ਦੇ ਵਿੱਚ ਤਿੰਨ ਫੈਮਲੀਜ਼ ਨਿਕਲੀਆਂ, ਤਿੰਨ ਫੈਮਲੀਜ਼ ਮੇਰੇ ਸਹੁਰੇ ਪਰਿਵਾਰ ਦੇ ਵਿੱਚ ਨਾ। ਇਹ ਤਿੰਨ ਫੈਮਿਲੀ, ਤਿੰਨ ਫੈਮਿਲੀ ਦੇ ਵਿੱਚ ਉਹਨਾਂ ਦਾ ਇੱਕ ਤਿੰਨ ਜਣੇ ਸੀ, ਤਿੰਨੇ ਜਣੇ ਇਸ ਇੱਕ ਕਮਰੇ ਵਿੱਚ ਰਹਿੰਦੇ ਹੁੰਦੇ ਸੀ। ਕੋਈ ਜ਼ਿਆਦਾ ਸਮੇਂ ਦੀ ਗੱਲ ਨਹੀਂ, ਮੇਰੇ ਵਿਆਹ ਤੋਂ ਪਹਿਲਾਂ ਹੀ ਗਏ ਨੇ, ਉਹਨਾਂ ਨੇ ਨਵੇਂ ਮਕਾਨ ਬਣਾ ਲਏ ਨੇ ਅਤੇ ਉੱਧਰ ਚਲੇ ਗਏ। ਅਤੇ ਉਦੋਂ ਆਹ ਦੇਖੋ, ਮਤਲਬ ਇਹ ਥੋੜ੍ਹਾ ਪਹਾੜੀ ਏਰੀਆ, ਇੱਧਰ ਲੋਕ ਜਿਹੜੇ ਡਿਵੈਲਪ ਘੱਟ ਹੀ, ਘੱਟ ਵੀ ਨਹੀਂ ਕਹਿ ਸਕਦੇ ਵੀ, ਮਤਲਬ ਥੋੜ੍ਹਾ ਮਕਾਨ ਮਕੂਨ ਨੂੰ ਤਰਜੀਹ ਘੱਟ ਹੀ ਦਿੰਦੇ। ਹੁਣ ਸਾਡੇ ਜਿਹੜੇ ਉੱਧਰ ਪਲੇਨ ਏਰੀਏ 'ਚ, ਉੱਧਰ ਬਹੁਤ ਜਲਦੀ ਪੱਕੇ ਮਕਾਨ ਲੋਕਾਂ ਨੇ ਬਣਾ ਹੀ ਲਏ ਸੀ ਕਾਫੀ। ਸਾਡੇ ਜਿਹੜੇ ਜਨਮ ਅਸੀਂ ਪੱਕਿਆਂ ਮਕਾਨਾਂ 'ਚ ਹੋਏ ਨੇ, ਪਰ ਇਹ ਜਿਹੜੇ ਥੋੜ੍ਹਾ ਚਿਰ ਮੇਰੇ ਵਿਆਹ ਤੋਂ ਪਹਿਲਾਂ ਹੀ ਗਏ ਨੇ ਇੱਥੋਂ, ਇਹਨਾਂ ਨੇ ਹੁਣ ਨਵੇਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਦੀ ਗੱਲ ਹੈ। ਇੱਥੇ ਸਾਰੀਆਂ ਤਿੰਨ ਫੈਮਲੀਜ਼ ਰਹਿੰਦੀਆਂ ਸੀ ਇੱਕੋ ਮਕਾਨ ਦੇ ਵਿੱਚ। ਕਹਿੰਦੇ ਮੰਮੀ ਦੱਸਦੇ ਹੁੰਦੇ, ਕਹਿੰਦੇ ਦੋ ਜਣੇ, ਦੋ ਭਾਈਆਂ ਨੇ ਥੱਲੇ ਲੰਮੇ ਪਾਉਣਾ ਉਹਨਾਂ ਦੇ ਪਰਿਵਾਰ ਨੇ, ਅਤੇ ਉੱਪਰ ਡੰਡੇ ਲਾ ਕੇ ਇੱਕ ਕੋਠਾ ਜਿਹਾ ਛੱਤਿਆ, ਉਹਦੇ ਉੱਪਰ ਇੱਕ ਪਰਿਵਾਰ ਨੇ ਉੱਪਰ ਰਹਿਣਾ ਅਤੇ ਇੱਥੇ ਰੋਟੀ ਬਣਾਉਂਦੇ ਹੁੰਦੇ ਸੀ। ਗੱਲ ਇੱਥੋਂ ਦੀ ਹੈ ਵੀ ਮਤਲਬ ਪਿਆਰ ਪੱਕਿਆਂ ਦੀ ਗੱਲ ਹੈ, ਬਹੁਤ ਵਧੀਆ ਨਿਭ ਜਾਂਦੀ ਹੁੰਦੀ, ਕੋਈ ਕਿਸੇ ਨੂੰ ਮਾੜੀ ਚੰਗੀ ਕਹਿਣਾ ਹੀ ਨਹੀਂ, ਹੇਰ ਫੇਰ ਹੈ ਹੀ ਨਹੀਂ ਸੀ ਮਨਾਂ 'ਚ। ਹੁਣ ਤਾਂ ਹੇਰ ਫੇਰ ਵੀ ਬਹੁਤ ਹੈ ਅਤੇ ਇੱਕ ਦੂਜੇ ਨਾਲ ਗਾਲੀ ਗਲੋਚ, ਲੜਾਈ ਝਗੜਾ ਹੀ ਬਹੁਤ ਹੈ। ਦੋਸਤੋ, ਮੈਨੂੰ ਜਿਹੜਾ ਆਹ ਫੁੱਲਾਂ ਦਾ ਸ਼ੌਂਕ ਹੈ। ਐਤਕੀ ਮੈਨੂੰ ਬਹੁ ਬਹੁਤੀ ਪਨੀਰੀ ਮਿਲੀ ਨਹੀਂ, ਨਾ ਹੀ ਮੈਨੂੰ ਟਾਈਮ ਮਿਲਿਆ ਕਿ ਮੈਂ ਜਾ ਕੇ ਨਵੇਂ ਫੁੱਲ ਲੈ ਕੇ ਆਵਾਂ। ਆਪਣੇ ਉਗਾਏ ਹੋਏ ਫਲਾਵਰ ਨੇ ਮੇਰੇ, ਇਹ ਖਿੜੇ ਹੋਏ ਨੇ ਅਤੇ ਥੋੜ੍ਹੀਆਂ ਹਲਕੀਆਂ ਜਿਹੀਆਂ ਕਲਮਾਂ ਡੇਲੀਆਂ ਦੀਆਂ ਲਾਈਆਂ ਇਹਨਾਂ ਦੇ, ਕਹਿੰਦੇ ਫੁੱਲ ਬਹੁਤ ਸੋਹਣੇ ਆਉਂਦੇ ਨੇ ਅਤੇ ਦੇਖਦੇ ਹਾਂ ਹੁਣ ਇਹਨਾਂ 'ਤੇ ਫੁੱਲ ਕਿਸ ਤਰ੍ਹਾਂ ਦੇ ਆ। ਵਧੀਆ ਵਧੀਆ ਬੂਟੇ ਤਿਆਰ ਵੀ ਹੋ ਗਏ ਨੇ ਇਹਨਾਂ ਦੇ, ਆਹ ਦੇਖੋ। ਤੇ ਮਿਲਦੇ ਹਾਂ ਹੋਰ ਕਿਸੇ ਸਰਬ ਸਾਂਝ ਤੇ ਹੋਰ ਕਿਸੇ ਮਨ ਤਨ ਦੀਆਂ ਦੇਹੀ ਗੱਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।